ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਓ, ਬਾਹਰ ਆਓ, ਬਾਹਰ ਆਓ। ਵਾਅਦੇ ਕਰਕੇ ਮੁੱਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ। ਬੰਦ ਗਏ ਜੇਲਾਂ ਥਾਣੇ। ਪੰਜਾਬ ਸਰਕਾਰ ਮੁਰਦਾਬਾਦ, ਮੋਦੀ।
ਅੱਜ ਪੂਰੇ ਭਾਰਤ ਦੇ ਵਿੱਚ ਕਿਸਾਨਾਂ ਵੱਲੋਂ ਡਬਲਯੂ ਟੀ ਓ ਦਾ ਵਿਰੋਧ ਕੀਤਾ ਗਿਆ, ਕਿਉਂਕਿ ਅਬੂ ਧਾਬੀ ਦੇ ਵਿੱਚ ਜਿਹੜੀ ਬੈਠਕ ਹੋ ਰਹੀ ਸੀ ਉਹਦੇ ਵਿੱਚ ਭਾਰਤ ਸ਼ਾਮਲ ਸੀ। ਕਿਸਾਨ ਕਹਿ ਰਹੇ ਨੇ ਕਿ ਜਿਹੜਾ ਭਾਰਤ ਆ ਉਸ ਤੋਂ ਬਾਹਰ ਆਵੇ ਤਾਂ ਹੀ ਕਿਸਾਨਾਂ ਦਾ ਫਾਇਦਾ ਹੋ ਸਕਦਾ ਹੈ। ਇਸ ਸਮੇਂ ਤਸਵੀਰਾਂ ਤੁਹਾਨੂੰ ਅਸੀਂ ਖਨੌਰੀ ਬਾਰਡਰ ਤੋਂ ਪਹਿਲਾਂ ਦੀਆਂ ਦਿਖਾਵਾਂਗੇ, ਜਿੱਥੇ ਭਾਰਤੀ ਕਿਸਾਨ ਉਗਰਾਹਾਂ ਵੱਲੋਂ ਵੱਡਾ ਇਕੱਠ ਕਰਕੇ ਹਜ਼ਾਰਾਂ ਟਰੈਕਟਰ ਲੈ ਕੇ ਜਿਹੜਾ ਦਿੱਲੀ ਵੱਲ ਮੂੰਹ ਕਰਕੇ ਖੜਾਏ ਗਏ ਸੀ। ਉਸ ਤੋਂ ਬਾਅਦ ਇੱਕ ਵੱਡਾ ਪੁਤਲਾ ਜਲਾਇਆ ਗਿਆ, ਜਿਹਦੇ ਵਿੱਚ ਪਟਾਕੇ ਜਲਾਏ ਗਏ। ਦੀ ਸਾਈਡ ਦੇ ਵਿੱਚ ਤੁਸੀਂ ਉਹ ਬਾਕਸ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਜਿਹੜੀ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਸੀ ਜਿਹੜੇ ਉੱਥੇ ਮੌਜੂਦ ਰਹੇ ਨੇ। ਚਾਰ ਘੰਟੇ ਦੇ ਪ੍ਰਦਰਸ਼ਨ ਤੋਂ ਬਾਅਦ ਜਿਹੜਾ ਇਹ ਪ੍ਰਦਰਸ਼ਨ ਆ ਉਹ ਸਮਾਪਤ ਕੀਤਾ ਗਿਆ ਗਾ। ਇੱਕ ਵੱਡਾ ਪੁਤਲਾ ਸੀ ਜਿਹੜਾ ਉਹ ਜਲਾਇਆ ਗਿਆ, ਕਿਉਂਕਿ ਇਹ ਜਗ੍ਹਾ ਦੇ ਵਿੱਚ ਇੱਕ ਵਿਸ਼ਾਲ ਪੁਤਲਾ ਬਣਾ ਕੇ ਜਿਹੜਾ ਉਸ ਦੇ ਵਿੱਚ ਪਟਾਕੇ ਜਿਹੜੇ ਉਹ ਪਾਏ ਗਏ ਸੀ, ਪਰ ਨਾਲ ਹੀ ਕਹਿ ਸਕਦੇ ਹਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਸੀ ਜਿਹੜੇ ਉਹ ਲੈ ਕੇ ਕਿਸਾਨ ਇੱਥੇ ਖੜੇ ਹੋਏ ਸੀ। ਹੁਣ ਕਾਫਲਾ ਜਿਹੜਾ ਇੱਥੋਂ ਹੁਣ ਆਪੋ ਆਪਣੇ ਪਿੰਡਾਂ ਵੱਲ ਨੂੰ ਕੂਚ ਕਰ ਰਿਹਾ, ਉਹ ਜਾ ਰਹੇ ਨੇ ਕਿਸਾਨ, ਕਿਉਂਕਿ ਸੰਗਰੂਰ ਤੋਂ ਲੈ ਕੇ ਖਨੌਰੀ ਤੱਕ ਲਗਭਗ ਚਾਲੀ ਕਿਲੋਮੀਟਰ ਦਾ ਜਿਹੜਾ ਏਰੀਆ ਬਣਦਾ ਸੀ, ਜਿੱਥੇ ਕਿਸਾਨਾਂ ਵੱਲੋਂ ਆਪਣੇ ਟਰੈਕਟਰ ਸੀ ਜਿਹੜੇ ਉਹ ਖੜੇ ਕੀਤੇ ਗਏ ਸੀ ਇੱਕ ਵਿਸ਼ਾਲ ਕਤਾਰ ਦੇ ਵਿੱਚ। ਪ੍ਰਧਾਨ ਜੀ, ਅੱਜ ਇੱਕ ਵੱਡਾ ਕਹਿ ਸਕਦਾ ਕਿ ਹੁਣ ਤੱਕ ਦਾ ਜਿੰਨੇ ਪ੍ਰਦਰਸ਼ਨ ਦੇਖੇ ਹੋਣਗੇ ਜਾਂ ਹੋਏ ਨੇ, ਤੇ ਉਦੋਂ ਵੱਡਾ ਅੱਜ ਬਹੁਤ ਵੱਡਾ ਕਾਫਲਾ ਦੇਖਿਆ, ਲਗਭਗ ਚਾਲੀ ਕਿਲੋਮੀਟਰ ਦੇ ਏਰੀਏ 'ਚ ਉਗਰਾਹਾਂ ਜਥੇਬੰਦੀ ਵੱਲੋਂ ਜਿਹੜੇ ਕਿਸਾਨ ਆਏ ਸੀ, ਟਰੈਕਟਰ ਲੈ ਕੇ ਖੜੇ ਸੀ।
ਦੇਖੋ, ਜਿਹੜਾ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਤੀ, ਜਿਹੜੇ ਸਾਡੇ ਕਿਸਾਨਾਂ ਤੇ ਜ਼ਬਰ ਹੋਇਆ ਤੀ, ਸਾਡੇ ਸਾਥੀ ਕੁਛ ਬਾਰਡਰਾਂ ਤੇ ਹਰਿਆਣੇ ਤੇ ਗਏ ਤੇ ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਸਾਡਾ ਸੰਯੁਕਤ ਮੋਰਚੇ ਨਾਲ ਜਿਹੜਾ ਉਗਰਾਹਾਂ ਜਥੇਬੰਦੀ ਜਦੋਂ ਤਾਲਮੇਲ ਹੋਇਆ, ਉਹਨਾਂ ਦੇ ਜ਼ਬਰ ਦੇ ਉੱਤੇ ਅਸੀਂ ਆਪਦੇ ਜਿਹੜੇ ਪੰਜਾਬ ਸਰਕਾਰ ਨਾਲ ਲੜਾਈ ਤੇ ਉਹਨੂੰ ਵਾਪਸ ਲੈਤਾ ਤੇ ਇਸ ਮੈਦਾਨ ਦੇ ਵਿੱਚ ਆ ਗਏ ਅਸੀਂ। ਇਸ ਮੈਦਾਨ ਦੇ ਵਿੱਚ ਜਿਹੜਾ ਆਹ ਐਲਾਨ ਐਲਾਨ ਤੀ ਸੰਯੁਕਤ ਮੋਰਚੇ ਦਾ, ਸਾਰੀ ਦਿੱਲੀ ਦੇ ਬਾਰਡਰਾਂ ਦੇ ਆਲੇ ਦੁਆਲੇ ਟਰੈਕਟਰ ਮਾਰਚ, ਹੈਂਡਲ ਮਾਰਚ ਕੀਤਾ। ਇਹ ਵੱਧ ਤੋਂ ਵੱਧ ਅੱਜ ਲੋਕਾਂ ਦਾ ਤੇ ਜਾਂ ਜਿਹੜੇ ਬਾਈ ਫੇਸਬੁੱਕ ਕਿਸੇ ਦੇ ਖਿਲਾਫ ਆਈਆਂ ਤੇ ਕੋਈ ਕਦੇ ਕਿਸੇ ਜਥੇਬੰਦੀ ਦੇ ਖਿਲਾਫ, ਕਦੇ ਕਿਸੇ ਗੱਲ ਦੇ, ਉਹਨਾਂ ਨੂੰ ਵੀ ਪਤਾ
ਮੈਸੇਜ ਸੀ ਇਹ ਵੀ ਕਿਸਾਨ ਇੱਕ ਮੰਚ ਤੇ ਨੇ।
ਬਹੁਤ ਵੱਡਾ ਮੈਸੇਜ ਦੀ ਬਾਈ, ਤੁਹਾਨੂੰ ਭੁਲੇਖਾ ਹੈ, ਤੁਸੀਂ ਕੁਛ ਕਹੀ ਜਾਓ ਘਰੇ ਬੈਠੇ, ਚੰਗੇ ਸਾਡੇ ਮੀਡੀਆ ਵਾਲੇ ਚੈਨਲ ਨੂੰ ਪਤਾ ਸਾਰਾ। ਇਸ ਕਰਕੇ ਅਸੀਂ ਇਕਜੁੱਟ ਹਾਂ, ਸਾਡੀਆਂ ਮੰਗਾਂ ਇੱਕ ਨੇ। ਠੀਕ ਹੈ, ਕੋਈ ਪਹਿਲਾਂ ਵਗ ਗਿਆ, ਕੋਈ ਮਗਰੋਂ ਵਗ ਗਿਆ, ਅਸੀਂ ਤਾਲਮੇਲ ਤੇ ਲੱਗੇ ਹੋਏ ਆ। ਸਾਡੀ ਲੀਡਰਸ਼ਿਪ ਅੱਜ ਉਰੇ ਬੋਲਣ ਕਾਹਤੋਂ ਨਹੀਂ ਆਇਆ ਸੂਬਾ ਸਾਡੇ ਸੂਬਾ ਪ੍ਰਧਾਨ? ਕਿਉਂਕਿ ਉਹ ਇੱਧਰ ਵੀ ਤਿੰਨ ਜਥੇ ਚਾਰ ਜਥੇਬੰਦੀਆਂ ਨਾਲ ਗੱਲਬਾਤ ਕਰ ਰਿਹਾ, ਸੰਯੁਕਤ ਮੋਰਚੇ ਨਾਲ ਵੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਹੀ ਆਪਾਂ ਸਾਰਿਆਂ ਨੂੰ ਇਕੱਠੇ ਕਰਨ ਜਾ ਰਹੇ ਹਾਂ। ਇਸ ਕਰਕੇ ਵੱਡੀ ਤਾਕਤ ਇਕੱਠੀ ਕਰਕੇ, ਦੁਸ਼ਮਣ ਤਕੜਾ ਹੈ, ਦੁਸ਼ਮਣ ਤਕੜੇ ਨੂੰ ਜਦੋਂ ਢਾਉਣਾ ਹੋਵੇ ਉਦੋਂ ਸਾਰੇ ਪਰਿਵਾਰ ਦਾ, ਸਾਰੇ ਵੀਰਾਂ ਦਾ ਸੋਥਾ ਹੋਣਾ ਚਾਹੀਦਾ। ਇਸ ਕਰਕੇ ਸਾਡੇ ਜਿਹੜੇ ਦੋ ਭਰਾ ਹੁੰਦੇ ਨੇ, ਜਿਵੇਂ ਉਹਨਾਂ ਦੇ ਲੜਾਈ ਝਗੜੇ ਬਹੁਤ ਹੁੰਦੇ ਨੇ, ਜਦੋਂ ਕਿਸੇ ਇੱਕ ਭਾਈ ਤੇ ਛੋਟੇ ਤੇ ਜਾਂ ਵੱਡੇ ਤੇ ਵਾਰ ਕਰੇ ਕੋਈ ਦੁਸ਼ਮਣ, ਉਦੋਂ ਫਿਰ ਉਹ ਕਹਿ ਦਿੰਦੇ ਨੇ ਵੀ ਮਗਰੋਂ ਕਰ ਲਾਂਗੇ ਜਦੋਂ ਆਪਣੇ ਗਿਲੇ ਸ਼ਿਕਵੇ ਨੇ ਜਿਹੜੇ, ਅੱਜ ਆਪਾਂ ਦੋ ਇਕੱਠੇ ਹੋਈਏ ਫਿਰ ਉਹ ਬਰਾਬਰ ਗੰਡਾਸਾ ਚੱਕਦਾ ਹੁੰਦਾ। ਇਸ ਕਰਕੇ ਅੱਜ ਅਸੀਂ ਇਕੱਠੇ ਆ। ਆਹ ਲੋਕਾਂ ਦੀ ਤਿਆਰੀ ਤੇ ਆਹ ਜਿਹੜੇ ਪੂਤਲੇ ਫੂਕੇ ਨੇ, ਉਹ ਡਬਲ ਟੀ ਓ ਦੀ ਜਿਹੜੀ ਮੀਟਿੰਗ ਚੱਲ ਰਹੀ ਹੈ, ਆਹ ਸਾਰੇ ਦੇਸ਼ ਦੇ ਲੋਕਾਂ ਨੂੰ ਕੀ ਬਾਹਰਲੇ ਦੇਸ਼ਾਂ ਦੇ ਲੋਕਾਂ ਨੂੰ ਗੱਲ ਦੱਸੀ ਹੈ ਵੀ ਇਹ ਡਬਲ ਟੀ ਓ ਦੇ ਵਿੱਚੋਂ ਸਰਕਾਰਾਂ ਬਾਹਰ ਆਉਣ ਤੇ ਕਿਸਾਨੀ ਦਾ ਘਾਲ ਨਾ ਕਰਨ। ਇਸ ਕਰਕੇ ਇਸ ਗੱਲ ਦੀਆਂ ਸਾਡੀਆਂ ਤਿਆਰੀਆਂ ਨੇ, ਅੱਜ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਫੈਸਲਾ ਲਿੱਤਾ ਜਾਵੇਗਾ।
ਆਉਣ ਵਾਲੇ ਦਿਨਾਂ 'ਚ ਵੱਡਾ ਫੈਸਲਾ ਆਊਗਾ। ਪਰ ਇੱਕ ਚੀਜ਼ ਅੱਜ ਮੈਂ ਦੇਖੀ ਕਿ ਸੰਗਰੂਰ ਤੋਂ ਲੈ ਕੇ ਮਹਿਲਾ ਚੌਂਕ ਜਿੱਥੇ ਆਪਾਂ ਖੜੇ ਹਾਂ, ਪਿੰਡ ਤੋਂ ਲੈ ਕੇ ਖਨੌਰੀ ਤੱਕ ਟਰੈਕਟਰ ਟਰੈਕਟਰ ਨਜ਼ਰ ਆਏ। ਕੁਝ ਕਿਸਾਨਾਂ ਨਾਲ ਅਸੀਂ ਗੱਲਬਾਤ ਕਰੀ, ਉਹ ਕਹਿੰਦੇ ਹਜੇ ਤਾਂ ਅਸੀਂ ਸਿਰਫ ਪਿੰਡ ਦੇ ਵਿੱਚੋਂ ਪੰਜ ਜਾਂ ਦਸ ਕਿਸਾਨ ਹੀ, ਦਸ ਟਰੈਕਟਰ ਹੀ ਲੈ ਕੇ ਆਏ ਹਾਂ, ਕਿ ਅਗਰ ਜੇ ਵੱਡੇ ਪੱਧਰ ਤੇ ਸੱਦਾ ਦਿੱਤਾ ਜਾਂਦਾ ਤਾਂ ਤਸਵੀਰ ਕੁਝ ਹੋਰ ਹੁੰਦੀ।
ਬਿਲਕੁਲ, ਜਾਣੀ ਅੱਜ ਜਿਹੜਾ ਸੀਮਤ ਜਾਣੀ ਆਪਾਂ ਕਹਿ ਲਈਏ ਹਰੇਕ ਪਿੰਡ ਦੇ ਵਿੱਚੋਂ ਅਗਲਾ ਸਾਨੂੰ, ਕਿਉਂਕਿ ਕਿਸਾਨ ਨੇ ਜਿਹੜੇ ਬਹੁਤ ਸਾਰੇ ਖਰਚੇ ਗਣੀ ਵੀ ਦੇਖਦੇ ਆ, ਕਿਉਂਕਿ ਜਿਵੇਂ ਮਹਿਲਾਂ ਦੇ ਵਿੱਚ ਖੜਿਆ, ਮਾਲਾਂ ਦੇ ਵਿੱਚੋਂ ਇਕੱਲੇ ਮਾਲਾਂ ਦੇ ਵਿੱਚੋਂ ਅੱਜ ਸੌ ਟਰੈਕਟਰ ਉਰੇ ਆਇਆ। ਜਾਣੀ ਇਸ ਤਰ੍ਹਾਂ ਸਾਡੇ ਕੋਲੇ ਬਹੁਤ ਵੱਡੇ ਵੱਡੇ ਪਿੰਡ ਆ ਜਿੱਥੋਂ ਦੋ ਦੋ ਢਾਈ ਢਾਈ ਸੌ ਟਰੈਕਟਰ ਇਕੱਲੇ ਪਿੰਡ ਚੋਂ ਕੱਢਿਆ ਜਾ ਸਕਦਾ। ਜਾਣੀ ਕਿਉਂਕਿ ਸਾਨੂੰ ਇਹ ਉਮੀਦ ਹੈ ਪੂਰੀ ਵੀ ਅੱਜ ਜੇ ਅਸੀਂ ਜਿਵੇਂ ਮਹਿਲਾਂ ਤੋਂ ਲਾ ਕੇ ਖਨੌਰੀ ਤੱਕ ਦਾ ਅੱਜ ਟਰੈਕਟਰ ਖੜੇ ਕੀਤੇ ਆ, ਜਾਣੀ ਜੇ ਹੋ ਸਕਦਾ ਇਹ ਤੋਂ ਦੁੱਗਣੇ ਟਰੈਕਟਰ ਆ ਜਿਹੜੇ ਉਹ ਵੀ ਹੋ ਸਕਦੇ ਆ, ਕਿਉਂਕਿ ਸਾਨੂੰ ਪੂਰਨ ਉਮੀਦ ਹੈ ਕਿਸਾਨਾਂ ਤੇ, ਸਾਡੇ ਲੜਨ ਵਾਲੇ ਲੋਕਾਂ ਤੇ, ਵੀ ਜਦੋਂ ਜਿਹਾ ਜਿਹਾ ਇਹਨਾਂ ਨੂੰ ਸੱਦਾ ਦਿੰਦੇ ਆ ਉਹ ਤੇ ਇਹ ਸੌ ਪਰਸੈਂਟ ਫੁੱਲ ਚੜਾਉਂਦੇ ਆ। ਜਾਣੀ ਕਿਤੇ ਵੀ ਨਹੀਂ ਹੋਇਆ ਵੀ ਅਸੀਂ ਇੰਨੇ ਬੁਲਾਏ ਹੋਣ ਕਿਸਾਨ ਥੋੜ੍ਹੇ ਆਏ ਹੋਣ। ਜਦੋਂ ਅਸੀਂ ਸੀਮਤ ਬੁਲਾਇਆ ਸੀਮਤ ਵੀ ਆਇਆ, ਜਦੋਂ ਪੂਰੇ ਜ਼ੋਰ ਨਾਲ ਬੁਲਾਉਂਦੇ ਆ ਉਦੋਂ ਅਸੀਂ ਲੱਖਾਂ ਦਾ ਇਕੱਠ ਵੀ ਕੀਤਾ, ਤੁਹਾਡੇ ਸਾਹਮਣੇ ਆ। ਚਾਹੇ ਬਰਨਾਲੇ ਦੀ ਉਦਾਹਰਨ ਲੈ ਲਓ, ਚਾਹੇ ਦਿੱਲੀ ਦੇ ਠੀਕਰੀ ਬਾਰਡਰ ਦੀ ਉਦਾਹਰਨ ਲੈ ਲਈਏ, ਉਦੋਂ ਸਾਡੀਆਂ ਮਾਵਾਂ ਭੈਣਾਂ ਦਾ ਇਕੱਲੀਆਂ ਦਾ ਅਸੀਂ ਅੱਸੀ ਹਜ਼ਾਰ ਤੋਂ ਉੱਪਰ ਦਾ ਇਕੱਠ ਕੀਤਾ। ਜਾਣੀ ਜੇ ਬਰਨਾਲੇ ਦਾਣਾ ਦੀ ਮੰਡੀ ਦੀ ਗੱਲ ਕਰਨੀ ਹੋਵੇ, ਉੱਥੇ ਦੋ ਢਾਈ ਲੱਖ ਕਿਸਾਨ ਆ ਜਿਹੜਾ ਸਾਡੀਆਂ ਮਾਵਾਂ ਭੈਣਾਂ ਸਮੇਤ ਪਹੁੰਚੇ ਆ। ਇਸ ਕਰਕੇ ਸਾਨੂੰ ਪੂਰਨ ਉਮੀਦ ਹੈ ਲੜਨ ਵਾਲੇ ਲੋਕ ਕਿਤੇ ਪਿੱਛੇ ਨਹੀਂ ਹਟਦੇ ਹੁੰਦੇ।
ਬਿਲਕੁਲ ਸਾਫ਼ ਤੌਰ ਤੇ ਕਿਸਾਨਾਂ ਵੱਲੋਂ ਵੱਡੀ ਗੱਲ ਕਹੀ ਗਈ ਹੈ ਕਿ ਲੜਾਈ ਜਿਹੜੀ ਬਾਰਡਰਾਂ ਤੇ ਹੋ ਰਹੀ ਹੈ, ਇਹ ਨਾ ਸਮਝਿਆ ਜਾਵੇ ਕਿ ਉਹ ਕਿਸਾਨ ਇਕੱਲੇ ਨੇ, ਅਸੀਂ ਬਿਲਕੁਲ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹਾਂ। ਇਸ ਸਮੇਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀਆਂ ਤਸਵੀਰਾਂ ਤੁਹਾਨੂੰ ਇਹ ਦਿਖਾਈਆਂ ਸੀ, ਨਾਲ ਹੀ ਉਹਨਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਜਿਹੜੀ ਛੇ ਮੈਂਬਰੀ ਜਿਹੜੀ ਜਿਹੜੀ ਕਹਿ ਸਕਦੇ ਹਾਂ ਇੱਕ ਤਿਆਰ ਕੀਤੀ ਗਈ ਹੈ ਕਮੇਟੀ, ਉਸ ਦੇ ਵਿੱਚ ਨੇ ਉਹਨਾਂ ਦੀ ਬੈਠਕ ਉੱਥੇ ਚੱਲ ਰਹੀ ਹੈ। ਕੋਈ ਵੱਡਾ ਪ੍ਰੋਗਰਾਮ ਜਿਹੜਾ ਕਿਸਾਨਾਂ ਦਾ ਜਿਹੜਾ ਉਹ ਆ ਸਕਦਾ ਹੈਗਾ ਤੇ ਅੱਜ ਹਜ਼ਾਰਾਂ ਦੀ ਗਿਣਤੀ ਟਰੈਕਟਰ ਲੈ ਕੇ ਕਿਸਾਨ ਨਿਕਲੇ। ਕਿਸਾਨਾਂ ਨੇ ਕਿਹਾ ਕਿ ਜੇ ਸੱਦਾ ਦਈਏ ਤਾਂ ਗਿਣਤੀ ਇੱਥੋਂ ਕਈ ਗੁਣਾ ਹੋਰ ਵੱਧ ਸਕਦੀ ਆ। ਫਿਰ ਸਿਰਫ ਇਹ ਸੰਕੇਤਕ ਸੀ, ਸੰਕੇਤਕ ਹੀ ਜਿਹੜਾ ਕਾਫਲਾ ਚਾਲੀ ਕਿਲੋਮੀਟਰ ਲੰਮਾ ਹੋਇਆ, ਉਹ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦਾ। ਕਿਸਾਨ ਮੰਗ ਕਰ ਰਹੇ ਕਿ ਡਬਲਯੂ ਟੀ ਓ ਤੋਂ ਭਾਰਤ ਬਾਹਰ ਆਵੇ ਤਾਂ ਜੋ ਕਿਸਾਨਾਂ ਦੇ ਲਈ ਫਾਇਦੇਮੰਦ ਹੋਵੇ। ਜਿੰਨਾ ਚਿਰ ਉਹ ਉਸ ਦਾ ਹਿੱਸਾ ਰਹਿਣਗੇ ਕਿਸਾਨਾਂ ਨੂੰ ਫਾਇਦਾ ਨਹੀਂ ਹੋਏਗਾ। ਕੈਮਰਾਮੈਨ ਜਸਵਿੰਦਰ ਦੇ ਨਾਲ ਵਿੱਕੀ ਭੁੱਲਰ, Punjab Tak, ਸੰਗਰੂਰ।